ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਖੜ੍ਹੇ ਸੀਗੇ ਕਿਸੇ ਭਰਾ ਦੇ ਫਾਰਮ ਦੇ ਵਿੱਚ ਤੇ ਆਪਣੇ ਮੱਝਾਂ ਚੈੱਕ ਕਰਨ ਆਏ ਤੇ ਦੋ ਹਨਾ, ਤੇ ਗਾਂ ਚੈੱਕ ਕਰਨ ਆਏ ਤੇ ਮੱਝਾਂ ਨੇ ਦੋਹੇ ਵੀਰੇ ਗੱਭਣ ਨਿਕਲ ਆਈਆਂ ਤੇ ਇੱਕ ਆਪਾਂ ਵੀਰੇ ਗਾਂ ਚੱਕ ਲਈ ਸੀ, ਤੁਹਾਨੂੰ ਦਿਖਾਉਣੇ ਆਪਾਂ। ਤੇ ਆਪਾਂ ਆਹ ਵੀਰੇ ਗਾਂ ਚੱਕ ਲਈ ਸੀ ਇਹਨਾਂ ਦੀ ਭਰਾ ਦੀ, ਤੇ ਇਹ ਗਾਂ ਦੇ ਵੀਰੇ ਅੰਦਰੋਂ ਸਿਸਟ ਬਣਿਆ, ਫੁੱਲ ਵੀ ਸਿਸਟ। ਇਹ ਹਰ ਵਕਤ ਪਾਣੀ ਦਾ ਮਰੀ ਜਾਂਦੀ ਆ। ਵਿੱਚ ਭਰਾ ਆਪਣੇ ਨੂੰ ਧਾਤ ਕਹਿ ਦਿੰਦੇ ਨੇ, ਵਿੱਚ ਇਹਨੂੰ ਕਹਿ ਦਿੰਦੇ ਨੇ ਯਾਰ ਲਕੋਰੀਆ ਕਹਿ ਦਿੰਦੇ ਨੇ ਹਨਾ, ਤੇ ਇਹਨੂੰ ਬਹੁਤ ਨੂੰ ਅਤੇ ਨੇ ਇਹ ਚੀਜ਼ ਦੇ। ਤੇ ਅੱਜ ਆਪਾਂ ਨੂੰ ਸਮਝਾ ਰਹੇ ਹਾਂ ਵੀਰੇ ਪਸ਼ੂ ਯਾਰ ਹਨਾ, ਜਿਹੜੇ ਪਸ਼ੂ ਨਹੀਂ ਰਹਿ ਰਹੇ ਉਹਨਾਂ ਦਾ ਪੱਕਾ ਹੱਲ ਕੀ ਆ। ਪਹਿਲਾਂ ਤਾਂ ਵੀਰੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਤੇ ਇਹ ਵੀਡੀਓ ਪੂਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਤੁਹਾਨੂੰ ਵੀਰੇ ਮੈਂ ਸੁਣੋ ਵੀਰੇ ਧਿਆਨ ਨਾਲ, ਵੀਰੇ ਵੀਡੀਓ ਲੰਮੀ ਤਾਂ ਹੋਊਗੀ, ਤੁਹਾਨੂੰ ਧਿਆਨ ਨਾਲ ਕਹਿੰਦੇ ਨੇ। ਇਹ ਵੀਡੀਓ ਦੇ ਵਿੱਚ ਤੁਹਾਡੇ ਪਸ਼ੂ ਰਹਿਣਗੇ ਠਾਠਾ, ਪਸ਼ੂ ਹੁਣ ਕੋਈ ਨਹੀਂ ਵੀਰੇ ਹਿਲਦਾ ਹੈਗਾ। ਪਰ ਥੋੜ੍ਹਾ ਆਪਾਂ ਨੂੰ ਰੱਖਣਾ ਧਿਆਨ ਦੋ ਤਿੰਨ ਗੱਲਾਂ ਦਾ। ਹੁਣ ਦੱਸਣ ਜਾ ਰਿਹਾ ਵੀਰੇ ਗੱਲਾਂ ਧਿਆਨ ਰੱਖਣਾ ਕੀ ਆਪਾਂ ਨੇ ਹਨਾ, ਕੀ ਇਹਨਾਂ ਨੂੰ ਕਰਨਾ, ਕੀ ਪਾਈਏ ਤਾਂ ਜੋ ਪਸ਼ੂ ਆਪਣੇ ਰਿਪੀਟ ਨਾ ਹੋਣ। ਤੇ ਆਪਾਂ ਟੀਕਾ ਕਿਹੜਾ ਭਰਾਉਣਾ ਗਾ, ਕਿਹੜਾ ਨਹੀਂ ਭਰਨਾ, ਲੁੱਟ ਤੋਂ ਕਿਵੇਂ ਬਚੀਏ। ਸਾਰਿਆਂ ਨੂੰ ਮੇਰੀ ਬੇਨਤੀ ਇਹੀ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਬਹੁਤੇ ਨੇ ਅੱਜ ਮੈਨੂੰ ਵੀਰੇ ਗਾਲਾਂ ਵੀ ਕੱਢਣੀਆਂ ਨੇ ਵਿੱਚ ਵੀ ਹਨਾ, ਇਹ ਦੱਸੀ ਜਾਂਦਾ ਵੀ ਕਿਹੜੀ ਟੀਕਾ ਭਰਨਾ। ਦੇਖੋ ਜੀ, ਆਪਾਂ ਗੱਲ ਕਹਿ ਦਿੰਦੇ ਹਾਂ ਹੁਣ ਆਪਾਂ ਇੱਕ ਮੱਝ ਦੇ ਟੀਕਾ ਭਰਨ, ਮੰਨ ਲਓ ਕੱਟੇ ਟੀਕਾ ਭਰਨਾ ਝੋਟੀ ਦੇ। ਜੇ ਆਪਾਂ ਝੋਟੀ ਦੀ ਨੱਖੀ ਆ ਨਾ ਵਧੀਆ, ਗੋਪੀ ਦੀ ਝੋਟੀ ਆ ਵਧੀਆ, ਕੁੰਡੀ ਆ ਨੱਖੀ ਆ ਪੂਰੀ ਵਧੀਆ, ਤੇ ਇੱਕ ਨੂੰ ਦਰੋਣਾ ਦੀ ਖੜ੍ਹੀ ਆ, ਖਾਣ ਦੀ ਖੜ੍ਹੀ ਆ। ਕੀ ਹੁੰਦਾ ਹੁਣ ਜਿਵੇਂ ਮੰਨ ਲਓ ਆਪਾਂ ਇਹਦੇ ਟੀਕਾ ਭਰਨਾ ਕੀ ਯਾਰ, ਆਪਾਂ ਬਾਈ ਨੂੰ ਅਸੀਂ ਦੱਸਦੇ ਹਨਾ, ਜਿਵੇਂ ਮੰਨ ਲਓ ਅਸੀਂ ਕਹਿੰਦੇ ਵੀ ਟੀਕਾ ਇਹਦੀ ਝੋਟੀ ਚੰਗੀ ਆ ਭਰ ਦਈਏ, ਅਗਲਾ ਕਹਿੰਦਾ ਜੇ ਨਾ ਰਹੀ ਸਸਤਾ ਭਰਦੇ ਉਹ ਭਰਦੇ ਹਨਾ। ਇਹ ਵੀ ਆਪਾਂ ਨੂੰ ਨੈਗੇਟਿਵਿਟੀ ਕੱਢਣੀ ਪਊ ਦਿਮਾਗ 'ਚੋਂ ਯਾਰ। ਜਿਵੇਂ ਇੱਕ ਸੁਕਰਾਤ ਦੀ ਬੁੱਕ ਪੜ੍ਹੀ ਸੀ, ਉਹਦੇ ਵਿੱਚ ਲਿਖਿਆ ਸੀ ਬੰਦੇ ਦੇ ਦੋ ਦਿਮਾਗ ਹੁੰਦੇ ਨੇ। ਤੇ ਆਪਾਂ ਨਾ ਪਹਿਲਾਂ ਕੀ ਕਰਦੇ ਹੁੰਦੇ ਹਾਂ ਆਪਾਂ ਯਾਰ, ਹਰੇਕ ਗੱਲ 'ਤੇ ਉਲਟ ਗੱਲ ਕਰਦੇ ਹਾਂ ਵੀ ਜੇ ਨਾ ਹੋਇਆ, ਜੇ ਆਪਾਂ ਕੋਈ ਮੱਝ ਲੈਣੀ ਹੈਗੀ ਹਨਾ, ਆਪਾਂ ਉਹ ਵੀ ਕਹਿ ਦਿੰਦੇ ਹਾਂ ਮੈਂ ਕਿ ਮੱਝ ਰੁਪਈਏ ਲਾਉਣਾ ਜੇ ਐਂ ਹੋ ਗਿਆ, ਜੇ ਐਂ ਨਾ ਹੋ ਜੇ, ਧਮਕਾ ਨਾ ਹੋ ਜੇ। ਆਪਾਂ ਨੂੰ ਜੇ ਨਾ ਸੋਚਿਆ ਕਰੋ ਯਾਰ, ਆਪਾਂ ਨੈਗੇਟਿਵਿਟੀ ਸੋਚਣਾ, ਆਪਾਂ ਸੋਚਣਾ ਪੋਜ਼ੀਟਿਵ ਵੀ ਹਾਂ ਠੀਕ ਹੈ ਭਰਨੇ ਆ। ਤੁਹਾਨੂੰ ਕੋਈ ਡਾਕਟਰ ਵੀਰੇ ਉਹ ਨਹੀਂ ਕਹੂਗਾ ਯਾਰ ਹਨਾ ਵੀ ਆਪਾਂ ਟੀਕੇ ਦੇ ਆਮ ਭਰ ਦਈਏ। ਆਪਾਂ ਟੀਕੇ ਦੇ ਭਰਾਉਣੇ ਇਹਨਾਂ ਦੇ ਵੀਰੇ, ਜਿਵੇਂ ਪੀਟੀ, ਪੀਟੀ ਮੈਨੂੰ ਹੋ ਗਿਆ ਵੀਰੇ ਪ੍ਰੋਜਨੀ ਟੈਸਟਡ ਆ। ਉਹ ਕੀ ਹੁੰਦਾ ਵੀਰੇ, ਮੰਨ ਪਰਖਿਆ ਹੋਇਆ ਟੀਕਾ, ਜਿਨ੍ਹਾਂ ਦੇ ਮੰਨ ਪੀਟੀ ਵਾਲੇ ਬੁੱਲ ਹੁੰਦੇ ਨੇ ਵੀਰੇ, ਜਿਵੇਂ ਹਨਾ ਆਪਣੇ ਯਾਰ ਟੀਕੇ ਉਹ ਭਰਤਾ, ਉਹ 'ਚ ਕੀ ਹੁੰਦਾ ਹੈਗਾ, ਉਹਦੇ ਵਿੱਚ ਜਿਹੜੇ ਪੀਟੀ ਵਾਲੇ ਬੁੱਲ ਹੁੰਦੇ ਨੇ ਉਹ ਪਰਖੇ ਹੋਏ ਬੁੱਲ ਹੁੰਦੇ ਨੇ ਵੀ ਦੁੱਧ ਦਾ ਮਣ ਕਿੰਨਾ ਕੱਢਤਾ ਧੀ ਨੇ ਜੀ ਨੇ। ਜੇ ਮੰਨ ਲਓ ਵੀ ਇੱਕ ਆਹ ਕੱਟਾ ਹੈਗਾ, ਇਹ ਕੱਟੇ ਦਾ ਵੀਰੇ ਮੰਨ ਸੀਮਨ ਤਿਆਰ ਹੋ ਗਿਆ। ਇਹ ਤਿਆਰ ਹੋਣ ਤੋਂ ਬਾਅਦ ਆਪਾਂ ਨੇ ਇਹ ਦੇਖਣਾ ਹੁੰਦਾ ਵੀ ਦੁੱਧ ਕੱਟੀ ਨੇ ਇਹਨੇ ਕਿੰਨਾ ਕੱਢਤਾ, 18 ਕਿਲੋ ਵੀ ਉਹ ਕੱਢਤਾ, ਉਹਨਾਂ ਨੇ ਰੱਖ ਲੈਣਾ ਗਾ, ਬਾਕੀ ਇਹਨੇ ਛੱਡ ਕੱਢ ਲੈਣਾ ਗਾ ਹਨਾ। ਵਧੀਆ ਚੰਗੀ ਨਾਲ ਟੀਕੇ ਭਰਾਉਣੇ ਨੇ ਆਪਾਂ ਨੇ, ਵਧੀਆ ਟੀਕੇ ਭਰਾਓ। ਇਹ ਨਾ ਸੋਚਿਆ ਕਰੋ ਵੀ ਟੀਕਾ ਮਹਿੰਗਾ ਪੈਂਦਾ ਇਹ, ਆਪਾਂ ਇਹ ਨਾ ਭਰਾਈਏ ਜਾਂ ਇਹ ਨਾ ਭਰਾਈਏ। ਤੇ ਰਿਪੀਟਰ ਦਾ ਹੱਲ ਕਰਨਾ ਕਿਵੇਂ ਆ? ਜਿਹੜੇ ਭਰਾ ਆਪਣੇ ਨੇ ਡਰੇ ਹੁੰਦੇ ਨੇ ਯਾਰ ਵੀ ਜੇ ਨਾ ਰਹੀ, ਦੋ ਵਾਰ ਟੀਕਾ ਭਰਾ ਲਿਆ ਹਨਾ। ਤੇ ਇੱਕ ਮੇਰੀ ਡਾਕਟਰਾਂ ਨੂੰ ਵੀਰੇ ਥੋੜ੍ਹੀ ਜਿਹੀ ਇੱਕ ਖਾਸ ਬੇਨਤੀ ਹੈ ਯਾਰ, ਜਿਹੜੇ ਬੰਦੇ ਕੰਮ ਕਰਦੇ ਨੇ ਪ੍ਰਾਈਵੇਟ, ਜਿਵੇਂ ਮੰਨ ਲਓ ਯਾਰ ਆਪਾਂ ਟੀਕੇ ਭਰਦੇ ਹਾਂ ਤੇ ਕਿਸੇ ਭਰਾ ਦੇ ਦੋ ਵਾਰੀ ਮੱਝ ਨਹੀਂ ਰਹੀ, ਜਿਹੜਾ ਗਾਹਕ ਪੱਕਾ ਆਪਣਾ, ਜਿਵੇਂ ਹੁਣ ਆਪਾਂ ਆਹ ਖੜ੍ਹੇ ਹਾਂ ਆਪਣੇ ਭਰਾ ਲਵੇ, ਆਪਣਾ ਮਿੱਤਰਾ ਮੁੰਡਾ ਆਪਣੇ ਨਾਲ ਪੜ੍ਹਦਾ ਹੁੰਦਾ ਸੀਗਾ। ਚਲੋ ਜਿਵੇਂ ਹੁਣ ਆਪਾਂ ਇਹਨਾਂ ਕੋਲ ਟੀਕੇ ਭਰਨ ਆ ਗਏ, ਗਾਹਕ ਪੱਕੇ ਨੇ ਆਪਣੇ, ਹਨਾ, ਆਪਾਂ ਇਹਨਾਂ ਕੋਲ ਬਹੁਤ ਟਾਈਮ ਦਾ ਕੰਮ ਕਰ ਰਹੇ ਹਾਂ। ਮੰਨ ਲਓ ਆਪਣੀ ਦੋ ਵਾਰ ਟੀਕਾ ਭਰਤੇ ਦੀ ਮੱਝ ਦੀ, ਇਹ ਰਹੀ ਨਹੀਂ ਹੈਗੀ, ਰਿਪੀਟਰ ਹੋਣ ਲੱਗੀ, ਹਨਾ। ਦੇਖੋ ਰਿਪੀਟਰ ਹੋਣ ਦਾ ਕਾਰਨ ਦੱਸਾਂ ਤੁਹਾਨੂੰ, ਹਨਾ, ਉਹਦਾ ਹੱਲ ਵੀ ਕੀ ਹੈਗਾ। ਤੇ ਯਾਰ ਆਪਾਂ ਠੀਕ ਹੈ, ਆਪਾਂ ਦਵਾਈ ਭਰਤੀ, ਸਮਾਨ ਖਵਾਤਾ, ਉਹ ਤੋਂ ਬਾਅਦ ਕਹਿੰਦੇ ਆਪਾਂ ਨੇ ਨਾ ਟੀਕਾ ਫੇਰ ਭਰਨ ਲੱਗ ਗਏ। ਫਿਰ ਇੱਕ ਵਾਰੀ ਟੀਕਾ ਆਪਾਂ ਕੀ ਕਰਨਾ ਯਾਰ, ਜਿਵੇਂ ਮੰਨ ਲਓ ਹੁਣ ਕੋਈ ਵੀ ਟੀਕਾ ਭਰਨਾ, ਕੋਈ ਪੀਸੀ ਵਾਲੇ ਭਰਨੇ ਨੇ ਜਾਂ ਹੁਸ਼ਿਆਰਪੁਰ ਦਾ ਭਰਨਾ ਜਾਂ ਬੀਰਾਵਲੀ ਦਾ ਭਰਨਾ, ਕੋਈ ਵੀ ਭਰਨਾ, ਤੇ ਦੋ ਤਿੰਨ ਵਾਰ ਪਸ਼ੂ ਰਿਪੀਟਰ ਹੋ ਗਿਆ ਬਾਈ ਦਾ, ਤਾਂ ਇਹਨੂੰ ਮੇਰਾ ਮੰਨ ਲਓ ਦੱਸ ਦਿਓ ਅਗਲੇ ਨੂੰ, ਹਨਾ, ਵੀ ਭਈ ਇਹ ਟੀਕਾ ਇੰਨਾ ਭਰ ਕੇ ਜਾਊਂਗਾ, ਕੋਈ ਗੱਲ ਨਹੀਂ, ਤੈਨੂੰ ਆਪਣੀ ਫੀਸ ਆਪਾਂ ਨਹੀਂ ਲੈਂਦੇ ਹੈਗੇ, ਕਿਉਂਕਿ ਸਾਨੂੰ ਫੀਸ ਦੇ ਦੇਣੀ ਮਾਲਕ ਨੇ। ਜਦੋਂ ਪਸ਼ੂ ਗੱਭਣ ਰਹਿ ਗਿਆ ਤਾਂ ਵੀਰੇ ਮਾਲਕ ਮੱਲੋ ਮੱਲੀ ਦੇ ਦਿੰਦਾ ਯਾਰ। ਜਿਵੇਂ ਹੁਣ ਇੱਕ ਬੰਦਾ ਸਲਾਬਤਪੁਰ ਦਾ ਬੰਦਾ ਸੀਗਾ, ਉਹਦੇ ਪਸ਼ੂ ਸਾਰੇ ਰਿਪੀਟਰ ਹੋਏ ਹੋਏ ਤੇ ਜਮੀ ਪਸ਼ੂ ਰਹਿ ਰਹੇ ਤੇ ਬਹੁਤ ਵਾਰੀ। ਉਹ ਬੰਦਾ ਅੱਕਿਆ ਪਿਆ ਸੀਗਾ, ਉਹ ਕਹਿੰਦਾ ਵੀ ਯਾਰ ਹਰ ਵਕਤ ਪਾਣੀ ਦਾ ਮਰ ਜਾਂਦੇ ਨੇ ਬੈੜੀਆਂ। ਉਹਨਾਂ ਨੂੰ ਵੀ ਆਪਾਂ ਦਵਾਈ ਖਵਾਈ ਹੋਮਪੈਥੀ, ਪਾਛਾ ਡੀਲਾ ਪਾਊਡਰ ਸੀ ਅਰਸ਼ ਤੇ ਵਰਧਨ, ਵਰਧਨ ਦਾ ਮਤਲਬ ਕਹਿੰਦੇ ਆਪਣਾ ਟੀਟਾ ਕੰਪਨੀ ਦਾ, ਤੇ ਨਾਲ ਵੀਰੇ ਗੋਲੀਆਂ ਗਰਭਮਿਨ ਦੀਆਂ ਜਾਂ ਸ਼ਕਲੋਮਿਨ ਦੀਆਂ, ਹਨਾ, ਦੋ ਚੱਕ ਲੈ ਲਈਆਂ ਆਪਾਂ ਨੇ, ਉਹ ਖਵਾਈਆਂ, ਉਹਦੇ ਪਸ਼ੂ ਰਹਿ ਗਏ ਸਾਰੇ। ਉਹ ਯਾਰ ਬਾਈ ਨੇ ਪਤਾ ਨਹੀਂ ਕੌਣ ਸੀ ਵਿਚਾਰਾ, ਉਹਨੇ ਮੇਰੇ ਅਕਾਊਂਟ 'ਚ 1000 ਰੁਪਇਆ ਪਾਇਆ। ਮੈਂ ਯਾਰ ਵੀ ਇਹ ਕੀ ਕੀਤਾ, ਕਹਿੰਦਾ ਵੀਰੇ ਆਪਣੇ ਪਸ਼ੂ ਰਹਿ ਗਏ, ਧੰਨਵਾਦ, ਕਹਿੰਦਾ ਤੈਨੂੰ ਬਿਜ਼ਨਸ 'ਚ ਪਾਇਆ ਹੈਗਾ। ਤੇ ਆਪਾਂ ਵੀ ਇੱਕ ਮੁਹਿੰਮ ਚਲਾ ਰਹੇ ਹਾਂ ਵੀਰੇ, ਵੱਧ ਤੋਂ ਵੱਧ ਵੀ ਤੁਹਾਡੇ ਪਸ਼ੂ ਆਪਾਂ ਰਖਾਈਏ, ਹਨਾ। ਤੇ ਪਸ਼ੂ ਵੀਰੇ ਰਖਾਉਣੇ ਕਿਵੇਂ ਨੇ, ਜਿਵੇਂ ਹੁਣ ਆਹ ਪਸ਼ੂ ਲੱਛੇ ਹੋਏ ਪਏ ਨੇ ਬਾਈ ਦੇ, ਹਨਾ, ਥੋੜਾ ਉਹ ਹੋਇਆ ਹੋਇਆ ਹੈਗਾ, ਹਰਾ ਹੁਰਾ ਘੱਟ ਆ ਉਹਨੇ ਲਵੇ। ਪਹਿਲਾਂ ਆਪਾਂ ਵੀਰੇ ਜਿਵੇਂ ਝੋਟੀ ਤਿਆਰ ਕਰ ਲਈ ਚੰਗੀ ਇੱਕ ਆਪਾਂ ਨੇ ਵਧੀਆ, ਹੁਣ ਆਪਣੇ ਕੀ ਕਰਨਾ ਗਾ, ਉਹਨੂੰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਵੀਰੇ ਝੋਟੀ ਨੂੰ ਨਿੱਕੇ ਹੁੰਦੇ ਤੋਂ ਖੁਰਾਕ ਵਧੀਆ ਦੇਣੀ ਹੈ ਯਾਰ, ਹਨਾ, ਜਿਵੇਂ ਆਪਣੇ ਬਾਹਰਲੇ ਬੰਦੇ ਕਰਦੇ ਨੇ ਹਰਿਆਣੇ ਵਾਲੇ। ਤੇ ਹੁਣ ਜਿਵੇਂ ਮੰਨ ਲਓ ਯੂਪੀ ਨੂੰ ਪਸ਼ੂ ਆਪਣੇ ਵੱਧ ਸੂੰਦੇ ਨੇ, 30% ਵੱਧ ਪਸ਼ੂ ਆਪਣੇ ਸੂ ਰਹੇ ਨੇ ਪੰਜਾਬ ਦੇ ਵਿੱਚ। ਆਪਣੇ ਕਰਨਾ ਕੀ ਹੈਗਾ, ਆਪਣੇ ਪਹਿਲਾਂ ਵੀਰੇ ਨਿੱਕੇ ਪਸ਼ੂ ਨੂੰ ਛੋਟੇ ਹੁੰਦੇ ਦੀ ਯਾਰ, ਹਨਾ, ਫੀਡ ਤੇ ਜਿਹੜੀ ਵੀਰੇ ਆਪਾਂ ਪਾਉਣੇ, ਮੈਂ ਤਾਰਾ ਫੀਡ ਵੱਧ ਪਾਉਣਾ ਮੈਂ, ਕਿਉਂਕਿ ਮੈਨੂੰ ਰਿਜ਼ਲਟ ਵੱਧ ਮਿਲਦਾ ਤਾਰਾ ਫੀਡ ਦਾ। ਤਾਰਾ ਫੀਡ ਪਾਊਡਰ ਸੀ ਆਰ ਚ ਇਹ ਚੱਲਦਾ ਵੀਰੇ। ਪਹਿਲਾਂ ਕਹਿੰਦੇ ਆਪਾਂ 9 ਮਹੀਨੇ 10 ਮਹੀਨੇ ਇਹ ਸਮਾਨ ਪਾਉਣਾ। ਜਦੋਂ 11-12 ਮਹੀਨੇ ਹੋ ਗਏ ਵੀਰੇ, ਜਦੋਂ 11 ਮਹੀਨੇ 12 ਮਹੀਨੇ ਮਗਰੋਂ ਕਹਿੰਦੇ ਨੇ ਆਪਣੇ ਉਹਨੂੰ ਯਾਰ ਕਹਿੰਦੇ ਕੱਟੀਆਂ ਨੂੰ ਵਧੀਆ ਡਾਇਟ ਦੇਣ ਲਈ ਵੀ ਪਸ਼ੂ ਆਪਣੇ ਪਝੱਟ ਰਹੇ, ਰਿਪੀਟਰ ਨਾ ਹੋਵੇ, ਟੀਕਾ ਵਧੀਆ ਭਰਨਾ ਨਸਲ ਦਾ, ਉਹਨੂੰ ਕਰਨਾ ਕੀ ਆ, ਹਨਾ। ਉਹਦਾ ਹੱਲ ਇਹੀ ਹੈਗਾ ਵੀ ਵਧੀਆ ਡਾਇਟ ਦੇਣੀ ਆ। ਨੰਬਰ 2 ਤੇ ਜਿਵੇਂ ਮੰਨ ਲਓ ਹੁਣ ਮੱਝਾਂ ਨੇ ਆ ਸੂਈਆਂ ਹੋਈਆਂ ਸਾਰੀਆਂ, ਮੱਝ ਸੂ ਪਈ, ਮੱਝ ਸੂਣ ਤੋਂ ਬਾਅਦ ਵੀਰੇ ਇੱਕ ਦਵਾਈ ਭਰਿਆ ਕਰੋ ਮਹੀਨੇ ਮਗਰੋਂ। ਜਦੋਂ ਸੂਈ ਨੂੰ ਇੱਕ ਮਹੀਨਾ ਹੋ ਗਿਆ, ਇਹਦੇ ਵੀਰੇ ਦਵਾਈ ਭਰਾਓ ਇੱਕ ਵਾਰੀ ਡਾਕਟਰ ਨੂੰ ਬੁਲਾ ਕੇ, ਇਹਨੂੰ ਕਰਾਓ ਵਾਸ਼। ਦਵਾਈ ਭਰਨੀ ਕਿਹੜੀ ਹੈ? ਦਵਾਈ ਵਧੀਆ ਭਰਨੀ ਆ ਵੀਰੇ ਆਪਣੇ, ਮੈਟਰੀ ਚੱਪ ਹੋ ਗਈ, ਯੂਟਰੀ ਗਾਰਡ ਹੋ ਗਈ, ਇਲੈਕਸ਼ਨ ਹੋ ਗਈ, ਮੋਕਸੀ ਬੈਲ ਹੋ ਗਈ, ਮੋਕਸੀ ਪਾਰਕ ਹੋ ਗਈ, ਹਨਾ। ਦਵਾਈਆਂ ਬਹੁਤ ਘੈਂਟ ਘੈਂਟ ਆਉਂਦੀਆਂ ਨੇ, ਉਹ ਭਰਾਓ।
ਤੇ ਹੁਣ ਵਿੱਚ ਵਿੱਚ ਨਾ ਅਗਲਾ 6-6 ਮਹੀਨੇ ਕੱਢ ਦਿੰਦਾ ਯਾਰ ਵੀ ਮੱਝਾਂ ਬੋਲਦੀ ਨਹੀਂ ਹੈਗੀਆਂ, ਫਿਰ ਪਾਊਡਰ ਪਾਉਣ ਲੱਗ ਜਾਂਦਾ, 1000 ਰੁਪਏ ਪਾਊਡਰ ਦੇ ਖਰਾਬ ਕਰ ਦਿੰਦਾ ਹੈਗਾ, ਪਸ਼ੂ ਫੇਰ ਨਹੀਂ ਬੋਲਦੇ ਹੈਗੇ, ਫਿਰ ਦਵਾਈ ਫੇਰ ਭਰਨੀ ਪੈਂਦੀ ਆ। ਉਹਦੇ ਨਾਲ ਬੈਟਰ ਆ ਵੀ ਆਪਾਂ ਜੇ ਸੂਣ ਤੋਂ ਮਹੀਨੇ ਬਾਅਦ ਦਵਾਈ ਭਰਾ ਦਿਓ, ਉਦੋਂ 20 ਦਿਨਾਂ ਮਗਰੋਂ ਪਸ਼ੂ ਹੀਟ 'ਚ ਆ ਜਾਂਦਾ ਤੇ ਪਸ਼ੂ ਰਹਿੰਦਾ ਵੀ ਆ। ਕਿਉਂਕਿ ਜਿਹੜਾ ਪਸ਼ੂ ਵੀਰੇ ਸੂਇਆ ਹੁੰਦਾ, ਉਦੋਂ ਆਪਾਂ ਪਸ਼ੂ ਨੂੰ ਡਾਇਟ ਵਧੀਆ ਦਿੰਦੇ ਹਾਂ ਖਾਣ ਪੀਣ ਨੂੰ ਵਧੀਆ, ਹਨਾ, ਦੁੱਧ ਕੱਟ ਕਰਕੇ ਜ਼ੋਰ ਪਾਉਣੇ ਆ ਆਪਾਂ, ਵਧੀਆ ਖੁਰਾਕ ਪਾਉਣੇ ਆ, ਪਾਊਡਰ ਪਾਊਡਰ ਪਾਉਣੇ ਆ, ਉਹਦੀ ਸਾਰੀ ਘਾਟ ਪੂਰੀ ਹੋਈ ਹੁੰਦੀ ਆ। ਉਹ ਮਾੜੀ ਮੋਟੀ ਅੰਦਰ ਫੰਕਸ਼ਨ ਹੁੰਦੀ ਆ ਬੱਚੇਦਾਨੀ 'ਚ, ਹਨਾ, ਉਹਦੇ ਕਰਕੇ ਕਹਿੰਦੇ ਨੇ ਆਪਣਾ ਪਸ਼ੂ ਕਹਿੰਦੇ ਨੇ ਹੀਟ ਨਹੀਂ ਆਉਂਦਾ ਹੁੰਦਾ, ਹਨਾ, ਫਿਰ ਰਿਪੀਟ ਹੋਣ ਲੱਗ ਜਾਂਦਾ। ਤੇ ਉਹਨੂੰ ਦਵਾਈ ਭਰਾਉਣ ਤੋਂ ਬਾਅਦ ਵੀਰੇ ਇੱਕ ਆਪਣੇ ਪਾਊਡਰ ਨਾਲ CH kilo powder ਲੈ ਲੈਣਾ ਗਾ ਤੇ ਬਰਤਨ ਆਪਣੇ 100 ਗ੍ਰਾਮ ਲੈ ਲੈਣਾ ਗਾ, ਸਿੱਕਲ ਦੀਆਂ ਗੋਲੀਆਂ ਆਪਣੇ ਵੀਰੇ ਇੱਕ ਡੱਬੀ ਲੈ ਲੈਣੀ ਆ। ਇਹ ਕੁੱਟ ਕੇ ਸਾਰਾ ਸਮਾਨ ਆਪਾਂ ਇਹਨੂੰ ਪਾ ਜਾਣਾ ਮੈਂ ਇਸ ਨੂੰ, ਤੇ ਉਹ ਤੋਂ ਬਾਅਦ ਤੁਹਾਡਾ ਪਸ਼ੂ 20 ਦਿਨਾਂ ਬਾਅਦ ਹੀਟ 'ਚ ਆਊਗਾ। ਉਹ ਤੋਂ ਬਾਅਦ ਟੀਕਾ ਤੁਸੀਂ ਭਰਾਉਣਾ ਕਿਹੜਾ ਵੀਰੇ, ਪੀਸੀ ਭਰਨਾ ਗਾ, ਪੀਟੀ ਵਾਲੇ ਭਰਨੇ ਨੇ ਜਾਂ ਕੋਈ ਵੀ ਮਸ਼ੀਨ ਭਰਾਉਣਾ ਗਾ, ਹਨਾ, ਵਧੀਆ ਭਰਾਉਣਾ ਗਾ। ਦੁੱਧ ਵਾਲਾ ਟੀਕਾ ਵਧੀਆ ਹੋਵੇ, ਵੀਰਾਵਲੀ ਦੇ, ਹੁਸ਼ਿਆਰ ਮੈਨ ਦੇ, ਕਿਹਦੇ ਮਾੜਾ ਵੀ ਤੁਹਾਡਾ ਜੀ ਕਰਦਾ ਟੀਕਾ ਬਾਰੇ ਤੱਕ ਨੌਲੇਜ ਵੀ ਸਾਰੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਟੀਕਾ ਕਿਹੜਾ ਵਧੀਆ ਹੈਗਾ, ਇਹ ਭਰਾਓ। ਤੇ ਉਹ ਤੋਂ ਬਾਅਦ ਤੁਹਾਡਾ ਪਸ਼ੂ ਹਿਲਦਾ ਨਹੀਂ ਹੈਗਾ ਵੀਰੇ, ਗਰੰਟੀ ਆਪਣੀ ਫੁੱਲ। ਤੇ ਪਸ਼ੂ ਆਪਣੇ ਹਰ ਸਾਲ ਸੂਆ ਦਊਗਾ ਤੇ ਗਾਵਾਂ ਵੀ ਰਹਿਣਗੀਆਂ ਵੀਰੇ, ਦੁੱਧ ਵਧੀਆ ਕੱਢਣਗੇ ਪਸ਼ੂ ਆਪਣੇ ਯਾਰ, ਹਨਾ, ਵੱਧ ਤੋਂ ਵੱਧ। ਤੇ ਆਪਾਂ ਨੂੰ ਧਿਆਨ ਦੇ ਪਸ਼ੂ ਕੰਨੀ, ਸਿਰਫ ਆਪਣਾ 1000-1200 ਖਰਚਾ ਹੁੰਦਾ ਸੂਣ ਤੋਂ ਬਾਅਦ ਜੇ ਪਸ਼ੂ ਨੂੰ ਆਪਾਂ ਸਹੀ ਰੱਖ ਲਈਏ। ਆਪਾਂ ਨੂੰ ਵੀਰੇ ਵੇਚਣ ਦੀ ਲੋੜ ਨਹੀਂ, ਅੱਕਣ ਦੀ ਲੋੜ ਨਹੀਂ, ਹਨਾ। ਵੱਡੀ ਪ੍ਰੋਬਲਮ ਆਪਣੇ ਪੰਜਾਬ ਦੇ ਵਿੱਚ ਰਿਪੀਟਰ ਦੀ ਆ, ਜਿਹੜੇ ਪਸ਼ੂ ਰਿਪੀਟ ਹੋ ਰਹੇ ਨੇ, ਨਹੀਂ ਰਹਿ ਰਹੇ। ਤੇ ਇਹ ਵੱਧ ਤੋਂ ਵੱਧ ਵੀਰੇ ਮੇਰੀ ਗੱਲ ਨੂੰ ਫੋਲੋ ਕਰਿਓ। ਜਿਹੜੀਆਂ ਮੱਝਾਂ ਵੀਰੇ ਕਹਿੰਦੇ ਨੇ ਗਾਵਾਂ ਹਰ ਧਾਤ ਜਿਹੀ ਹੁੰਦੀ ਰਹਿੰਦੀ ਹੈ, ਜਿਵੇਂ ਪਾਣੀ ਜਲ ਕੁਛ ਪੈਂਦਾ, ਤਾਂ ਵੀਰੇ ਇੱਕ ਦਵਾਈ ਆਉਂਦੀ ਹੋਮਪੈਥੀ ਪਲਸਾਟੀਲਾ ਆਉਂਦੀ, 200 ਪਾਵਰ ਲੈਣੀ ਆਪਾਂ ਨੇ 30 ml ਚ, ਠੀਕ ਹੈ ਜੀ, ਉਹ ਕਰਨੀ ਆ। ਜਿਨ੍ਹਾਂ ਦੀ ਮੱਝਾਂ ਦੀ ਹੀਟ ਹਰ ਵਕਤ ਰਹਿੰਦੀ ਆ, ਨਹੀਂ ਤੋੜਦੀਆਂ, ਹਰ ਵਕਤ ਹੀਟ ਰਹਿੰਦੀਆਂ ਨੇ, ਝੋਟੀਆਂ ਸਾਇਲੈਂਟ ਵੱਧ ਹੁੰਦੀ ਆ ਚੀਜ਼ ਝੋਟੀਆਂ ਦੀ। ਜੇ ਵੀਰੇ ਹਿੱਪ ਝੋਟੀਆਂ 'ਚ ਹੀਟ ਰਹਿੰਦੀ ਆ ਹਰ ਵਕਤ, ਉਹਨਾਂ ਦੇ ਵੀਰੇ ਦੋ ਟੀਕੇ ਲਾਓ ਜੋਕਲ ਡੀ ਦੇ। ਇੱਕ ਟੀਕਾ ਆਪਾਂ ਲਾਉਣਾ ਜੋਕਲ ਡੀ ਦਾ, ਇੱਕ ਲਾਉਣਾ ਵੀਰੇ 11ਵੇਂ ਦਿਨ। ਉਹ ਤੋਂ ਬਾਅਦ ਉਹੀ ਸਮਾਨ ਜਿਹੜਾ ਪਹਿਲਾਂ ਬੋਲਿਆ ਪਾਊਡਰ ਹਨਾ, CR 'ਚ ਵਰਦਨ ਤੇ ਇਸਕਲੋਮਿਨ ਨੇ ਖਵਾਉਣੀਆਂ ਨੇ, ਤੇ ਉਹਦੇ ਨਾਲ ਪਸ਼ੂ ਵੀਰੇ ਆਪਣਾ ਪੱਕਾ ਰਹੂ ਯਾਰ ਵੀ ਜਨਾ ਮਗਰੋਂ। ਗਰੰਟੀ ਆ ਵੀਰੇ, ਕੋਈ ਪਸ਼ੂ ਨਹੀਂ ਤੁਹਾਡਾ ਹਿਲਦਾ ਹੈਗਾ। ਪਸ਼ੂ ਨੂੰ ਮਾੜੀ ਜਿਹੀ ਮਿਹਨਤ ਕਰਨੀ ਪਊਗੀ ਯਾਰ, ਹਿੰਮਤ ਕਰ ਲਓ। ਆਪਾਂ ਪਸ਼ੂ ਵਧਾਈਏ ਪੰਜਾਬ 'ਚ ਵੱਧ ਤੋਂ ਵੱਧ। ਤੇ ਵੱਧ ਤੋਂ ਵੱਧ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਚਵਾਈ ਆਪਾਂ ਕਰਾਈਏ ਲੈ ਮੱਝਾਂ ਦੀ ਯਾਰ, ਹਨਾ, ਦੁੱਧ ਕੰਨੀ ਕੱਢਦੀ ਆ, ਕਿਹੜਾ ਕੱਢਦੀ ਆ, ਤੇ ਮਾੜਾ ਮੋਟਾ ਆਪਾਂ ਨੂੰ ਨਾਮ ਵੀ ਦਈਏ ਪਸ਼ੂ ਨੂੰ, ਹਨਾ, ਮਾਲਕ ਓਨਰ ਨੂੰ, ਤਾਂ ਜੋ ਕਹਿੰਦੇ ਉਹਦਾ ਉਤਸ਼ਾਹ ਵਧੇ ਪਸ਼ੂ ਰੱਖਣ 'ਚ ਹੋਰ। ਠੀਕ ਹੈ ਜੀ, ਆਪਾਂ ਇਹ ਹੁਣ ਕਰ ਰਹੇ ਹਾਂ ਵੀਰੇ ਤਿਆਰੀ ਆਪਣੀ, ਆਪਾਂ ਚਵਾਈ ਵੀਰੇ ਲਾਈਵ ਪਸ਼ੂ ਕਰਾਇਆ ਕਰਾਂਗੇ। ਤੇ ਨਾਲ ਵੀ ਦੁੱਧ ਮਹੀਨੇ 'ਚ ਆਪਾਂ ਤਿੰਨ ਮੱਛਾਂ ਕੱਢਣੀਆਂ ਨੇ ਆਪਾਂ ਨੇ, ਉਹ ਤਾਂ 20 ਕਿਲੋ, 18 ਕਿਲੋ, 16 ਕਿਲੋ ਤੱਕ ਆਪਾਂ ਕਰਨੀਆਂ ਨੇ, 14 ਕਿਲੋ ਤੱਕ ਵੀ ਕੱਢਾਂਗੇ ਜੇ ਨਿਕਲਣਗੀਆਂ ਵੱਧ ਤੋਂ ਵੱਧ। ਤੇ ਫਿਰ ਆਪਾਂ ਨੂੰ ਨਾਮ ਵੀ ਦਿਆ ਕਰਾਂਗੇ ਤੇ ਆਪਾਂ ਜਮਾਂ ਲਾਈਵ ਹੋ ਕੇ ਫੇਸਬੁੱਕ ਤੇ ਯਾਰ, ਹਨਾ। ਬਾਕੀ ਵੀਰੇ ਨੰਬਰ ਮਾਲਕ ਦਾ, ਜਿਹੜਾ ਮਾਲਕ ਨੂੰ ਆਪਾਂ ਗੱਲ ਕਰਾਵਾਂਗੇ ਵੀ ਹਾਂ ਦਿੱਤਾ ਨਾ ਦਿੱਤਾ ਹੈਗਾ, ਕੋਈ ਫੇਕ ਚੀਜ਼ ਨਹੀਂ ਪਾਉਣੀ ਆਪਾਂ ਨੇ। ਪਸ਼ੂ ਵਧਾਉਣੇ ਨੇ ਆਪਾਂ ਨੇ, ਘਟਾਉਣੇ ਨਹੀਂ ਹੈਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਵੀਰੇ, ਤਾਂ ਇਹਦਾ ਫਾਇਦਾ ਹੋ ਜੇ। ਬਾਕੀ ਦਾ ਧੰਨਵਾਦ ਵੀਰੇ।